ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਖਵੀਰ ਸਿੰਘ ਦੌਧਰ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦਾ ਆਗੂ। ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੋਣਾ ਵੀ 16 ਤਰੀਕ ਨੂੰ ਜਦੋਂ ਆਪ ਦੀ ਸਰਕਾਰ ਨੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਰੈਲੀ ਰੱਖੀ ਸੀ ਤੇ ਆਪਾਂ ਉਹਦੇ ਵਿੱਚ ਸਵਾਲ ਪੁੱਛਣ ਨੂੰ ਇਕੱਠੇ ਹੋਏ ਸੀ ਸਾਰੇ ਜਣੇ, ਵੀ ਆਪਾਂ ਸੀਐਮ ਨੂੰ ਸਵਾਲ ਕਰਨੇ ਨੇ, ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਨੇ, ਚਾਹੇ ਬਿਜਲੀ ਸੋਧ ਬਿੱਲ ਉਹਦੇ ਵਿੱਚ ਬਾਰੇ ਤੁਹਾਡੀ ਕੀ ਵਿਚਾਰ ਆ, ਚਾਹੇ ਜਿਹੜਾ ਸਾਡੀ ਨਰੇਗਾ ਹੈ ਜਿਹਦਾ ਨਾਂ ਬਦਲ ਕੇ ਜੀ ਰਾਮ ਜੀ ਕਰਤਾ ਉਹਦੇ ਬਾਰੇ ਤੁਹਾਡੀ ਕੀ ਵਿਚਾਰ ਆ, ਜਾਂ ਵੀ ਸੋਧ ਬਿੱਲ ਸੀ ਉਹਦੇ ਬਾਰੇ ਤੁਹਾਡੀ ਕੀ ਵਿਚਾਰ ਆ, ਅਤੇ ਜਾਂ ਜਿਹੜਾ ਨਵਾਂ ਅਮਰੀਕਾ ਦੇ ਨਾਲ ਇਹਨਾਂ ਨੇ ਸਮਝੌਤਾ ਕੀਤਾ ਏ ਟੈਰਿਫ ਫਰੀ ਸਮਝੌਤਾ, ਉਹਦੇ ਬਾਰੇ ਤੁਹਾਡੀ ਕੀ ਵਿਚਾਰ ਆ, ਜਾਂ MSP ਦਾ ਜਿਹੜਾ ਗਰੰਟੀ ਕਾਨੂੰਨ ਤੁਸੀਂ ਪਹਿਲਾਂ ਸੱਤਾ ਦੇ ਵਿੱਚ ਆਉਣ ਤੋਂ ਵੱਡੇ ਵੱਡੇ ਡੀਂਗੇ ਮਾਰਦੇ ਸੀਗੇ ਵੀ ਉਹਦੇ ਵਿੱਚ ਕੀ ਵਿਚਾਰ ਆ। ਉਹਨੂੰ ਪੁੱਛਣ ਦੇ ਲਈ ਜਦੋਂ ਆਪਾਂ ਕਿਸ਼ਨਪੁਰੇ ਇਕੱਠੇ ਹੋਏ, ਉਦੋਂ ਅਗਾਂਹ ਆਪਾਂ ਪੁਲਿਸ ਦੇ ਨਾਕੇ ਤੋੜਦੇ ਹੋਏ ਕੋਕਰੀ ਤਾਈਂ ਪਹੁੰਚੇ ਹਾਂ ਅਤੇ ਉੱਥੇ ਪ੍ਰਸ਼ਾਸਨ ਨੇ ਇਹ ਗੱਲ ਕਹੀ ਆ ਵੀ ਤੁਹਾਡੀ ਅਸੀਂ ਮੀਟਿੰਗ ਰਖਾ ਦਿੰਦੇ ਹਾਂ, ਵੀ ਰੈਲੀ ਦੇ ਵਿੱਚ ਜਿਹੜੇ ਸਵਾਲ ਪੁੱਛਣੇ ਆ ਉਹ ਵਾਜਬ ਨਹੀਂ ਗੇ, ਸਮਾਂ ਨਹੀਂ ਗਾ। ਅਤੇ ਆਪਾਂ ਪਹਿਲਾਂ ਵੀ ਉਦੋਂ ਇੱਕ ਦਿਨ ਇਹਨਾਂ ਨੇ ਮੀਟਿੰਗ 15 ਨੂੰ ਕੀਤੀ ਸੀ ਅਤੇ ਉੱਥੇ ਵੀ ਇਹੀ ਗੱਲ ਰੱਖੀ ਸੀ ਵੀ ਅਸੀਂ CM ਨੂੰ ਸਵਾਲ ਪੁੱਛਣੇ ਨੇ, ਸਾਰੇ ਸਵਾਲਾਂ ਦੇ ਜਵਾਬ ਦੇ ਦੇਵੇ, ਅਸੀਂ ਉਹਦਾ ਤੇ ਵਿਰੋਧ ਨਹੀਂ ਕਰਾਂਗੇ। ਵੀ ਉਹ ਕਿਹੜੇ ਪੱਖ 'ਚ ਨੇ, ਉਹ ਸੈਂਟਰ ਸਰਕਾਰ ਦੀਆਂ ਨੀਤੀਆਂ ਦੇ ਪੱਖ 'ਚ ਨੇ ਜਾਂ ਜਿਹੜੀ ਆਮ ਜਨਤਾ ਨੇ ਜਿਨ੍ਹਾਂ ਨੇ ਉਹਨਾਂ ਨੂੰ ਜਿਤਾ ਕੇ ਕੁਰਸੀ 'ਤੇ ਬਹਾਇਆ ਵਾ ਉਹਨਾਂ ਲੋਕਾਂ ਦੇ ਪੱਖ 'ਚ ਨੇ। ਉੱਥੇ ਇਹੀ ਫੈਸਲਾ ਹੋਇਆ, ਉਹਨਾਂ ਨੇ ਆਪਾਂ ਨੂੰ 20 ਤਰੀਕ ਦੀ ਮੀਟਿੰਗ ਦੇ ਤੀ ਵੀ 20 ਤਰੀਕ ਨੂੰ ਤੁਸੀਂ 11 ਵਜੇ ਪੰਜਾਬ ਭਵਨ ਚੰਡੀਗੜ੍ਹ ਵਿਖੇ ਮੀਟਿੰਗ ਕਰਿਓ, ਉੱਥੇ ਤੁਹਾਡੇ ਜਿਹੜੇ ਸਵਾਲ ਨੇ ਜਾਂ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਉਹਨਾਂ ਦਾ ਹੱਲ ਜ਼ਰੂਰ ਹੋਊਗਾ। ਪਰ ਭਰਾਵੋ, ਜਦੋਂ ਅਸੀਂ ਕੱਲ੍ਹ ਸ਼ਾਮੀ ਇਹਨਾਂ ਨਾਲ ਗੱਲ ਕੀਤੀ ਆ ਅਤੇ ਇਹਨਾਂ ਨੇ ਕਿਹਾ ਵੀ ਹਜੇ ਸਾਡੀ ਗੱਲ ਚੱਲਦੀ ਹੈ, ਅਤੇ ਜਿਹਦੇ ਵਿੱਚ ਇਹਨਾਂ ਨੇ ਦੁਬਾਰਾ ਆਪਾਂ ਨੂੰ ਲੈਟਰ ਦੇ ਤਾ ਏ ਵੀ ਹਜੇ ਅਸੀਂ ਇਹਨਾਂ ਮੰਗਾਂ 'ਤੇ ਸੋਚਣਾ ਏ, ਸਾਨੂੰ ਤਾਂ ਪਤਾ ਹੀ ਹੋਣ ਲੱਗਾ ਏ। ਜਦ ਕਿ ਇਹ ਮੀਟਿੰਗ ਵਾਰ-ਵਾਰ 2-4 ਵਾਰੀ ਪਹਿਲਾਂ ਵੀ ਹੋ ਚੁੱਕੀ ਆ, ਜਦੋਂ ਪਹਿਲਾਂ ਆਪਾਂ 18 ਤੇ 19 ਨੂੰ DC ਦਫ਼ਤਰ ਘੇਰੇ ਸੀ ਅਤੇ 20 ਦੀ ਮੀਟਿੰਗ ਮਿਲੀ ਸੀ, ਉਹਦੇ ਵਿੱਚ ਵੀ ਇਹੀ ਮੰਗਾਂ ਇਹਨਾਂ ਨੂੰ ਆਪਾਂ ਸਾਰੀਆਂ ਦੱਸੀਆਂ ਸੀਗੀਆਂ। ਉਹ ਤੋਂ ਬਾਅਦ ਹੈ ਵੀ ਇੱਕ ਦੋ ਮੀਟਿੰਗਾਂ ਹੋਈਆਂ, ਉਹਦੇ ਵਿੱਚ ਵੀ ਦੱਸੀਆਂ, ਅਤੇ 7 ਤੋਂ ਬਾਅਦ ਜਦੋਂ ਮੀਟਿੰਗ ਟੁੱਟ ਗਈ, ਉਹ ਤੋਂ ਬਾਅਦ 7 ਵਾਲੀ ਮੀਟਿੰਗ ਦੇ ਵਿੱਚ ਨਹੀਂ ਆਏ ਜਨਵਰੀ ਦੇ ਵਿੱਚ। ਉਹ ਤੋਂ ਬਾਅਦ ਜਿਹੜੀ ਮੀਟਿੰਗ ਆ ਆਪਾਂ ਨੂੰ ਆਹ ਜਿਹੜੀ 20 ਤਰੀਕ ਦੀ ਇਹਨਾਂ ਨੇ ਹੁਣ ਦਿੱਤੀ ਸੀ, 20 ਫਰਵਰੀ ਦੀ ਅੱਜ ਦੀ, ਜਿਹਦੇ ਵਿੱਚੋਂ ਅੱਜ ਫੇਰ ਇਹ ਭੱਜ ਚੁੱਕੇ ਨੇ, ਕਿਉਂਕਿ ਜਿਹੜੀ ਸਰਕਾਰ ਆ ਇਹ ਪੂਰਨ ਤੌਰ 'ਤੇ ਕੋਆਪਰੇਟ ਘਰਾਣਿਆਂ ਦੀ ਸਰਕਾਰ ਆ, ਸੈਂਟਰ ਦੇ ਨਾਲ ਇਹ ਘਿਓ ਖਿਚੜੀ ਆ, ਜੋ ਸੈਂਟਰ 'ਚੋਂ ਇਹਨਾਂ ਨੂੰ ਹੁਕਮ ਆਉਂਦਾ, ਜੋ ਵੀ ਇਹਨਾਂ ਦਾ ਆਕਾ ਕੇਜਰੀਵਾਲ ਕਹਿੰਦਾ ਤੇ ਉਹੀ ਕਰਦੇ ਨੇ। ਸੋ ਭਰਾਵੋ, ਕੱਲ੍ਹ ਨੂੰ ਆਪਾਂ 21 ਫਰਵਰੀ ਨੂੰ ਮੋਗੇ ਦੀ ਦਾਣਾ ਮੰਡੀ ਦੇ ਵਿੱਚ ਸ਼ਹੀਦ ਸ਼ੁਭਕਰਨ ਤੇ ਅਨੇਕਾਂ ਜਿਹੜੇ ਸਾਡੇ ਕਿਸਾਨ ਇਹਨਾਂ ਮੰਗਾਂ ਨੂੰ ਲੈ ਕੇ ਉੱਥੇ ਸ਼ਹੀਦ ਹੋਏ ਨੇ, ਉਹਨਾਂ ਦੀ ਆਪਾਂ ਬਰਸੀ ਸਮਾਗਮ ਵੱਡੀ ਪੱਧਰ 'ਤੇ ਕਰ ਰਹੇ ਹਾਂ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਉੱਥੇ ਹੁੰਮ ਹੁਮਾ ਕੇ ਪਹੁੰਚੋ। ਤੇ ਜਿੱਥੋਂ ਇਹ ਜਿਹੜੀ ਸਰਕਾਰ ਭੱਜ ਰਹੀ ਆ, ਜਿਹੜੀ ਸੱਤਾ 'ਚ ਆਉਣ ਤੋਂ ਪਹਿਲਾਂ ਆਪਣੇ ਨਾਲ ਵਾਅਦੇ ਕੀਤੇ ਵੀ ਸੀ ਇਹਨਾਂ ਨੇ ਵੀ ਜਿਹੜੀ ਸਰਕਾਰ ਹੈ ਸੱਥਾਂ ਦੇ ਵਿੱਚੋਂ ਚੱਲੂਗੀ, ਲੋਕਾਂ ਦੇ ਨਾਲ ਗੱਲਬਾਤ ਕਰਿਆ ਕਰੂਗੀ, ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਕਰਿਆ ਕਰੂਗੀ, ਉਹਨਾਂ ਤੋਂ ਇਹ ਪੂਰਨ ਤੌਰ 'ਤੇ ਭੱਜ ਚੁੱਕੇ ਨੇ। ਕਰੋੜਾਂ ਰੁਪਈਆ ਰੈਲੀਆਂ 'ਤੇ ਇਹ ਖਰਚ ਸਕਦੇ ਨੇ ਯੁੱਧ ਨਸ਼ਿਆਂ ਦੇ ਵਿਰੁੱਧ, ਪਰ ਜਿਹੜੇ ਸਾਡੇ ਕਿਸਾਨ ਵੀਰਾਂ ਦਾ ਹੜ੍ਹ ਪੀੜਤ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਹਜੇ ਤਾਈਂ ਇਹਨਾਂ ਨੇ ਪੰਜੀ ਨਹੀਂ ਦਿੱਤੀ ਗਈ। ਜਿੱਥੇ ਰੈਲੀ ਕਰਨੀ ਉਸ ਜਗ੍ਹਾ ਨੂੰ ਇੱਕ ਦਿਨ ਦੇ ਖਾਤਰ 65-65 ਹਜ਼ਾਰ ਰੁਪਈਆ ਕਿੱਲੇ ਦਾ ਦੇ ਸਕਦੇ ਨੇ, ਪਰ ਜਿਹੜੇ ਕਿਸਾਨਾਂ ਦਾ ਸਾਰਾ ਕੁਛ ਰੁੜ ਗਿਆ, ਉਹਨਾਂ ਦੇ ਹੱਥ 'ਤੇ ਇੱਕ ਪੰਜੀ ਨਹੀਂ ਰੱਖੀ ਗਈ। ਜਿਹੜੀ ਸਰਕਾਰ ਜਿਹੜੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਹਿੰਦੀ ਸੀ ਵੀ ਮੁਰਗੀ ਮਰੀ ਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ, ਜੋ ਆਂਡੇ ਦਾ ਵੀ ਦੇਵਾਂਗੇ, ਜੇ ਆਂਡੇ ਵੀ ਕਿਸੇ ਮੁਰਗੀ ਦੇ ਟੁੱਟਦੇ ਨਾ, ਮੁਰਗੀ ਮਰੀ ਤਾਈਂ ਵੀ ਇਹਨਾਂ ਨੇ ਕਿਹਾ ਸੀਗਾ, ਬੱਕਰੀਆਂ ਤਾਈਂ ਵੀ ਕਿਹਾ ਸੀ, ਪਰ ਭਰਾਵੋ ਬੱਕਰੀਆਂ ਦਾ ਕਿਹਦਾ ਦੇਣਾ ਸੀ, ਮੁਰਗੀਆਂ ਦਾ ਤਾਂ ਇਹਨਾਂ ਨੇ ਦੇਣਾ ਹੀ ਕੀ ਸੀਗਾ। ਇੱਥੇ ਤਾਂ ਲੋਕਾਂ ਦੇ ਪਸ਼ੂ ਰੁੜ ਗਏ, ਘਰ ਰੁੜ ਗਏ, ਉਹਨਾਂ ਵੱਲ ਕੋਈ ਸਰਕਾਰ ਦਾ ਧਿਆਨ ਨਹੀਂ ਗਾ। ਵਾਰ-ਵਾਰ ਮੀਟਿੰਗਾਂ ਦੇ ਕੇ ਭੱਜ ਰਹੀ ਆ। ਤੇ ਇਹ ਜਿਹੜੀਆਂ ਮੰਗਾਂ ਨੇ ਇਹ ਤੁਹਾਡੇ ਏਕੇ ਦੇ ਨਾਲ ਹੀ ਮੰਨੀਆਂ ਜਾਣੀਆਂ ਨੇ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਕੱਲ੍ਹ ਨੂੰ 21 ਫਰਵਰੀ ਨੂੰ ਆਪਾਂ ਸਾਰੇ ਹੁੰਮ ਹੁਮਾ ਕੇ ਜਿੱਥੇ ਵੀ ਆਪਣੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਰੋਸ ਮੁਜ਼ਾਹਰੇ ਹੋਣੇ ਨੇ, ਸ਼ਹੀਦਾਂ ਦੀ ਬਰਸੀ ਮਨਾਈ ਜਾਣੀ, ਆਪਾਂ ਉੱਥੇ ਪਹੁੰਚ ਗਏ। ਵੱਖ-ਵੱਖ ਆਪੋ ਆਪਣੇ ਆਗੂ ਨੂੰ ਆਪਣੇ ਜ਼ਿਲ੍ਹੇ ਦੇ ਆਗੂ ਨਾਲ ਕਨੈਕਟ ਕਰਕੇ ਜਿੱਥੇ ਵੀ ਜਿਸ ਕਿਸੇ ਜ਼ਿਲ੍ਹੇ ਦਾ ਪ੍ਰੋਗਰਾਮ ਰੱਖਿਆ ਏ, ਆਪਾਂ ਉੱਥੇ ਪਹੁੰਚ ਗਏ। ਜਿਵੇਂ ਆਪਣਾ ਮੋਗੇ ਜ਼ਿਲ੍ਹੇ ਦਾ ਪ੍ਰੋਗਰਾਮ ਆ ਜਿਹੜਾ ਉਹ ਦਾਣਾ ਮੰਡੀ ਮੋਗੇ ਦੇ ਵਿੱਚ ਆ। ਸੋ ਇਹਨਾਂ ਬੇਨਤੀਆਂ ਨਾਲ ਸਾਰੇ ਹੀ ਭਰਾਵਾਂ ਦਾ ਧੰਨਵਾਦ ਤੇ ਨਾਲ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਵਾਰ-ਵਾਰ ਜਿਹੜੇ ਇਹ ਮੀਟਿੰਗਾਂ ਤੋਂ ਭੱਜ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤੋਂ ਵੱਡੇ ਸੰਘਰਸ਼ ਦਾ ਸਾਹਮਣਾ ਕਰਨ ਲਈ ਤਿਆਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।